ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia, Ramgarhia ਫੁਲਵਾੜੀ ਦੇ ਮਿਸਤਰੀ ਕੁਲਦੀਪ ਸਿੰਘ ਲੋਟੇ, ਅੱਜ ਉਹਨਾਂ ਦੇ ਵਰਕਸ਼ਾਪ ਤੇ ਆਏ ਆ। ਜਦੋਂ ਆਪਾਂ ਕੁੱਬਿਆਂ ਤੋਂ ਬੁੱਗਰਾਂ ਨੂੰ ਜਾਂਦੇ ਹਾਂ, ਚੀਮਿਆਂ ਨੂੰ ਜਾਂਦੇ ਹਾਂ, ਤਾਂ ਮੋੜ ਦੇ ਉੱਪਰ ਹੀ ਉਹਨਾਂ ਦੀ ਵਰਕਸ਼ਾਪ ਆ ਗਈ। ਵੱਡਾ ਜਨਰੇਟਰ, ਵੈਲਡਿੰਗ ਸੈੱਟ
ਉਹ ਫੱਟੇ ਉਹ ਕਰਨ ਗਿਆ ਸੀ ਯਾਰ, ਤਾਰ ਦੀ ਹੁਣ।
ਆ, ਬਰਮਾ ਆ, ਵੱਡਾ ਖਰਾਬ।
ਕਿਵੇਂ? ਬਸ ਆਏ ਹੁਣ ਲਾਈ ਜਾਂਦੇ ਆ ਕਿ ਹੁਣ ਆਇਆ ਹਜੇ ਹੁਣ।
ਉਹ ਨਾਟ ਤਾਂ ਮੇਰਾ
ਤੇਰੀ ਸਮਝੀ ਨਾ ਹੈਗੀ ਨੇ।
ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਤਸੱਲੀ ਬਖਸ਼ ਤਾਂ ਇਹਨਾਂ ਦੀ ਵਰਕਸ਼ਾਪ ਤੇ ਆ ਕੇ ਮਿਲ ਸਕਦਾ।
ਆ ਭਾਈ ਨਾਲ ਤਾਂ
ਆਹ ਦੇਖੋ ਹਲ ਦੇਖੋ ਜੀ, ਸੋਨੇ ਵਾਂਗੂ ਚਮਕਾ ਮਾਰਦੇ ਨੇ ਜੀ। ਆਹ ਮਿਸਤਰੀ ਸਾਹਿਬ ਨੇ। ਦਸ਼ਮੇਸ਼ ਮਕੈਨੀਕਲ ਵਰਕਸ਼ਾਪ, ਮਿਸਤਰੀ ਹਰਨੇਕ ਸਿੰਘ ਲੋਟੇ, ਪੁੱਤਰ ਕੁਲਦੀਪ ਸਿੰਘ ਲੋਟੇ, ਚੀਮਾ ਰੋਡ, ਕੁੱਬੇ, ਬਰਨਾਲਾ, ਜ਼ਿਲ੍ਹਾ ਬਰਨਾਲਾ। ਆ ਬਾਈ ਦੇ ਪਹਿਲਾਂ ਲਿਫਟ ਪੰਪ ਲਾਏ ਹੋਏ। ਕਿਹੜਾ ਤੁਸੀਂ ਮਰਜ਼ੀ ਮਿਸਤਰੀ ਤੋਂ ਕੰਮ ਕਰਾ ਸਕਦੇ ਹੋ, ਪੀਟਰ ਦੇ ਰੇਹੜੇ ਤਿਆਰ ਕਰਾ ਸਕਦੇ ਹੋ, ਲੈਮਨ ਕਿੰਨੀ। ਮਿਸਤਰੀ ਸਾਹਿਬ, ਆਹ ਕੀ ਤਿਆਰ ਕਰ ਰਹੇ ਹੋ?
ਹੈਲੋ।
ਅੱਛਾ, ਮੋਟਰਾਂ ਕੱਢਣ ਲਈ ਗੇੜੀ ਤਿਆਰ ਕਰ ਰਹੇ ਹੋ। ਹੈਂ, ਆਹ ਦੇਖੋ ਜੀ ਕਿੰਨੀ ਘੈਂਟ ਚੀਜ਼ ਤਿਆਰ ਕਰੀ ਹੋਈ ਆ, ਸ਼ੋਰੂਮ ਵਾਲੇ ਵਾਂਗੂ। ਛੋਟੀ ਗਰਾਰੀ, ਵੱਡੀ, ਉਦੋਂ ਛੋਟੀ, ਉਦੋਂ ਛੋਟੀ, ਉਦੋਂ ਛੋਟੀ। ਤੇ ਘੜਾ ਦੇਖੋ ਤੁਸੀਂ, ਪਾਣੀ ਪੀਣ ਵਾਸਤੇ ਘੜਾ ਸਪੈਸ਼ਲ, ਵੀ ਜਿਹੜਾ ਵਿੱਚ ਕੋਈ ਜਾਨਵਰ ਮੂੰਹ ਨਾ ਲਾਵੇ ਇਹਨੂੰ। ਛੋਟਾ ਵੈਲਡਿੰਗ ਸੈੱਟ, ਕਿੰਨੇ ਘਰੇ ਕੰਮ ਕਰਾਉਣਾ ਹੋਵੇ। ਤੇ ਤੁਸੀਂ ਦੇਖੋ ਵੀ ਰੇੜੇ ਤਿਆਰ ਕਰਦੇ ਨੇ ਜੀ ਇਹ ਸਪੈਸ਼ਲ। ਆ ਸਾਡੇ ਪਿੰਡ ਦਾ ਜੀ ਪਹਿਲਵਾਨ ਆ ਜੀ। ਕੀ ਨਾਮ ਤੇਰਾ ਉਸਤਾਦ?
ਜਗਦੀਪ ਸਿੰਘ ਜੀ।
ਕੁੱਬੇ ਹਨਾ। ਬਾਈ ਹੁਣ ਦਾ ਰਿਪੇਅਰ ਦਾ ਵੀ ਟੌਪ ਦਾ ਕੰਮ ਆ। ਕਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਬਾਈ ਉਹਨਾਂ ਦਾ ਕੰਮ ਕਰਾ ਸਕਦੇ ਹੋ। ਦੇਖੋ ਬਾਡੀ ਦੇ ਵਿੱਚ ਜਿਹੜੀ ਬਾਡੀ ਹੁੰਦੀ ਆ ਪੀਟਰ ਰੇਹੜੇ ਦੀ, ਉਹ ਫੱਟੇ ਫੱਟੇ ਫਿੱਟ ਕਰ ਰਹੇ ਨੇ ਬਾਈ ਹੁਣੀ।
ਉਹ ਮੈਂ ਤੈਨੂੰ ਐਂ ਕਹਿਣਾ, ਮੈਂ ਤੂੰ ਅੱਜ ਤੂੰ
ਆਹ ਮੁੰਡਾ ਮਿਸਤਰੀ ਦਾ ਜੀ। ਇੱਕ ਗੱਲ ਹੈਗੀ ਹੈ ਜੀ, ਰਾਮਗੜ੍ਹੀਆ ਪਰਿਵਾਰ ਦੇ ਵਿੱਚ ਜੇ ਗੱਲ ਕਰੀ ਜਾਵੇ ਸਾਬਤ ਸੂਰ ਦੀ, ਪੱਗਾਂ ਦੀ ਗੱਲ, ਕੇਸਾਂ ਦੀ ਗੱਲ ਕਰੀ ਜਾਵੇ, ਤੁਹਾਨੂੰ ਸਭ ਤੋਂ ਵੱਧ ਸਰਦਾਰ ਪੱਗਾਂ ਵਾਲੇ ਮੁੰਡੇ ਤੁਹਾਨੂੰ ਰਾਮਗੜ੍ਹੀਆ ਫੁੱਲਵਾੜੀ 'ਚ ਮਿਲਣਗੇ। ਇਹ ਸਿਰਫ ਸਿਰਫ ਆਰਡਰ ਲੈਂਦਾ ਜੀ।
ਕੱਲਾ।
ਦੇਖੋ, ਘੁੰਮਦਾ ਨਾ ਪੂਰਾ ਕੁਰਸੀ ਤੇ।
ਤੂੰ ਲਾਟ ਸਾਫ।
ਇਹ ਨੇ ਜੀ ਮਿਸਤਰੀ ਕੁਲਦੀਪ ਸਿੰਘ ਲੋਟੇ, ਜਿਹੜੇ ਵਰਕਸ਼ਾਪ ਦੇ ਓਨਰ ਨੇਗੇ। ਆਪਾਂ ਤੁਹਾਡੇ ਇਹਨਾਂ ਨਾਲ ਗੱਲਬਾਤ ਕਰਾਉਣੇ ਆ। ਆਪ
ਜਿਵੇਂ ਦਾ ਪੀਟਰ ਜਿਹੜੇ ਰਿਪੇਅਰ ਦਾ ਟੋਟਲ ਜਮਾ ਸਾਰੇ, ਕੋਈ ਮਰਜ਼ੀ ਕੰਮ ਆ ਜਾਏ। ਜਿਹੜੀ ਹੈ ਗੱਡੀ ਦੇ ਮਗਰ ਪੈਣ ਨੂੰ, ਮੋਟਰਸਾਈਕਲ ਦੇ ਮਗਰ ਵੀ ਪੈ ਜਾਂਦੀ ਹੈ।
ਅੱਛਾ, ਮਤਲਬ ਸਵਾਸੀ ਵਾਲ ਮੋਟਰਾਂ ਕੱਢਣ ਵਾਸਤੇ ਗੇੜੀ ਵੀ ਤਿਆਰ ਕਰ ਗੇੜੀ ਵੀ ਤਿਆਰ ਕਰਦੇ ਹੋ?
ਹਾਂ ਹਾਂ।
ਠੀਕ ਹੈ।
ਰੇੜੇ ਤਾਂ ਹੁਣ ਬਾਡੀ ਲਵਾਉਣੀ ਆ ਕਿਸੇ ਨੇ, ਜਿਵੇਂ ਕੋਈ ਨਵਾਂ ਬਣਵਾਉਣਾ, ਸਾਰਾ ਕੁਝ ਕੰਮ ਟੋਟਲ ਹੀ ਆ ਕਰਦੇ। ਹੂੰ। ਗੇਟ ਕੋਈ ਮਰਜ਼ੀ ਹੋਵੇ, ਫੈਂਸੀ ਗੇਟ, ਕੋਈ ਹੋਰ ਜੰਗਲੇ, ਸਟੀਲ ਦਾ ਜੰਗਲਾ।
ਠੀਕ ਹੈ।
ਹੂੰ।
ਚੁਗਾਠਾਂ ਵਗੈਰਾ?
ਚੁਗਾਠਾਂ ਵੀ।
ਠੀਕ ਹੈ।
ਹੂੰ। ਇੱਧਰ ਬੋਲ ਤੂੰ ਆਹ ਵੀ ਬਣਾ ਦੇ।
ਜਿਹੜੇ ਸਾਡੇ ਕਿਸੇ ਭਰਾ ਨੇ ਆ ਲਵੇ ਆਪਣੇ ਚਾਰ ਪੰਜ ਪਿੰਡ ਪੈਂਦੇ ਨੇ, ਬੁੱਗਰਾਂ, ਅਤਰ ਸਿੰਘ ਵਾਲਾ, ਭੂਰੇ, ਲੋਹਾਖੇੜਾ, ਕੁੱਬੇ, ਜੇ ਕਿਸੇ ਬਾਈ ਨੇ ਕੰਮ ਕਰਾਉਣਾ ਹੋਵੇ ਤਸੱਲੀ ਬਖਸ਼, ਤਾਂ ਬਾਈ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਬਾਈ ਉਹਨਾਂ ਨਾਲ ਸੰਪਰਕ ਕਰਕੇ ਇਹਨਾਂ ਦਾ ਆਪਣਾ ਕੰਮ ਤਸੱਲੀ ਬਖਸ਼ ਕਰਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।